ਸਤਿ ਸ਼੍ਰੀ ਅਕਾਲ ਦੋਸਤੋ। ਪਿਛਲੇ ਦਿਨੀਂ ਇੱਕ ਖਬਰ ਜਿਹੜੀ ਆ ਬੜੀ ਤੇਜ਼ੀ ਨਾਲ ਫੈਲ ਰਹੀ ਆ ਕਿ ਇੱਕ ਲੜਕੀ ਦਾ ਵਿਆਹ ਸੀਗਾ, ਉਹਦੇ ਘਰ ਬੜੀ ਖੁਸ਼ੀਆਂ ਖੇੜਿਆਂ ਨਾਲ ਉਸ ਨੂੰ ਵਿਦਾ ਕਰਨ ਦੀ ਜਿਹੜੀ ਉਹ ਵਿਦਾਈ ਦੇ ਟਾਈਮ ਤੇ ਜਿਹੜੇ ਕਿਸੇ ਰਿਸ਼ਤੇਦਾਰ ਨੂੰ ਕੀਤੀ ਹੋਈ ਫਾਇਰਿੰਗ ਵਿੱਚ ਉਸ ਲੜਕੀ ਦੀ ਜਿਹੜੀ ਜਾਨ ਅੱਜ ਬੜੀ ਖਤਰੇ ਵਿੱਚ ਆ ਤੇ ਲੜਕੀ ਇਸ ਵੇਲੇ ਜ਼ਿੰਦਗੀ ਤੇ ਮੌਤ ਨਾਲ ਜੂਝ ਰਹੀ ਹੈ। ਸੋ ਇਹ ਪਲ ਕਿਉਂ ਆਇਆ, ਇਹ ਘਟਨਾ ਕਿਉਂ ਵਾਪਰੀ, ਕਦੀ ਇਸ ਤੇ ਆਪਾਂ ਗੌਰ ਨਾਲ ਬੈਠ ਕੇ ਡੂੰਘਾਈ ਨਾਲ ਸੋਚੀਏ ਕਿ ਜਿਹੜੇ ਹਥਿਆਰ ਆ ਸਾਨੂੰ ਇਹ ਸਰਕਾਰ ਨੇ ਨੁਮਾਇਸ਼ ਕਰਨ ਵਾਸਤੇ ਦਿੱਤੇ ਆ ਜਾਂ ਆਤਮ ਰੱਖਿਆ ਵਾਸਤੇ ਦਿੱਤੇ ਆ ਕਿ ਜਾਂ ਇਹ ਪੈਲਸਾਂ ਵਿੱਚ ਜਾਂ ਵਿਆਹਾਂ ਸ਼ਾਦੀਆਂ ਵਿੱਚ ਇਹ ਸਾਨੂੰ ਨੁਮਾਇਸ਼ ਕਰਨ ਵਾਸਤੇ ਦਿੱਤੇ ਆ। ਸੋ ਇਹ ਜਿਹੜੀ ਫੁਕਰੀਬਾਜ਼ੀ ਚੱਲ ਰਹੀ ਆ ਜਾਂ ਹਥਿਆਰ ਦਿਖਾਉਣ ਦਾ ਟ੍ਰੈਂਡ ਚੱਲ ਰਿਹਾ ਜਾਂ ਹਥਿਆਰਾਂ ਨਾਲ ਇਹ ਫਾਇਰਿੰਗ ਕਰਨ ਦਾ ਜਿਹੜਾ ਟ੍ਰੈਂਡ ਚੱਲ ਰਿਹਾ, ਇਹ ਪਿਛਲੇ ਕੁਛ ਟਾਈਮ ਦੇ ਵਿੱਚ ਜਿਹੜੀਆਂ ਬਹੁਤ ਸਾਰੇ ਐਸੇ ਐਕਸੀਡੈਂਟ ਹੋਏ ਨੇ ਜਿਨ੍ਹਾਂ ਨਾਲ ਜਦੋਂ ਵੀ ਕਿਸੇ ਦੀ ਮੌਤ ਹੁੰਦੀ ਆ ਵਿਆਹ ਸ਼ਾਦੀ ਵਿੱਚ, ਉਹ ਇਹ ਹਥਿਆਰ ਜਿਹੜਾ ਇਹ ਕਿਸੇ ਆਪਣੇ ਨੂੰ ਲੈ ਕੇ ਉਹਦੀ ਮੌਤ ਦਾ ਕਾਰਨ ਬਣਦਾ। ਸੋ ਅੱਜ ਤੁਹਾਡੇ ਨਾਲ ਵੀਡੀਓ ਪਾਉਣ ਦਾ ਸਾਡਾ ਇੱਕੋ ਇੱਕ ਮੁੱਖ ਕਾਰਨ ਹੈ ਕਿ ਆਪਾਂ ਵਿਆਹਾਂ ਸ਼ਾਦੀਆਂ ਵਿੱਚ ਇਹਨਾਂ ਹਥਿਆਰਾਂ ਦੀ ਨੁਮਾਇਸ਼ ਕਰਨੀ ਬੰਦ ਕਰ ਦਈਏ, ਇਹਨਾਂ ਹਥਿਆਰਾਂ ਨੂੰ ਦਿਖਾਉਣਾ ਬੰਦ ਕਰ ਦਈਏ, ਇਹਨਾਂ ਹਥਿਆਰਾਂ ਨਾਲ ਫਾਇਰਿੰਗ ਕਰਨੀ ਬੰਦ ਕਰ ਦਈਏ, ਤਾਂ ਜੋ ਜਿਹੜੇ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਸਾਡੇ ਬੱਚੇ ਆ ਉਹ ਸਾਡੇ ਤੋਂ ਕੀ ਸਿੱਖਣਗੇ, ਕੀ ਸਿੱਖਿਆ ਲੈਣਗੇ। ਕਿਉਂਕਿ ਜਿਹੜਾ ਹਥਿਆਰ ਆ ਇਹ ਜਦੋਂ ਵੀ ਆਪਣੇ ਮਿਆਨ ਚੋਂ ਨਿਕਲਦਾ ਜਾਂ ਇਹ ਆਪਣੇ ਹੱਥ ਵਿੱਚ ਆਉਂਦਾ, ਇਹ ਹਮੇਸ਼ਾ ਕਿਸੇ ਨਾ ਕਿਸੇ ਦੀ ਜਾਨ ਦਾ ਖੌਅ ਬਣਦਾ। ਸੋ ਇਹਨਾਂ ਹਥਿਆਰਾਂ ਦੀ ਨੁਮਾਇਸ਼ ਕਰਨੀ ਛੱਡ ਦਈਏ ਤੇ ਇਹਨਾਂ ਦੀ ਜਿਹੜੀ ਪ੍ਰਦਰਸ਼ਨੀ ਕਰਨੀ ਛੱਡ ਦਈਏ ਤੇ ਇਹਨਾਂ ਨੂੰ ਹਵਾ 'ਚ ਲਹਿਰਾਉਣਾ ਬੰਦ ਕਰ ਦਈਏ ਤੇ ਇਸ ਨਾਲ ਫਾਇਰਿੰਗ ਕਰਨੀ ਬੰਦ ਕਰ ਦਈਏ, ਤਾਂ ਜੋ ਕਿਸੇ ਦੀ ਜ਼ਿੰਦਗੀ ਬਚ ਸਕੇ ਤੇ ਹੋਰ ਲੋਕਾਂ ਨੂੰ ਵੀ ਇਹ ਤੋਂ ਸੇਧ ਮਿਲ ਸਕੇ ਕਿ ਪਿਛਲੇ ਦਿਨੀਂ ਜਿਹੜੀਆਂ ਹੋਈਆਂ ਦੁਰਘਟਨਾਵਾਂ ਵਾ, ਉਹਨਾਂ ਵਿੱਚ ਮੈਂ ਦੋ ਤਿੰਨਾਂ ਦਾ ਜ਼ਿਕਰ ਕਰਨ ਲੱਗਾ ਕਿ ਇੱਕ ਜਿਹੜਾ ਕੋਈ ਆਪਣੇ ਵਿਆਹ ਸੀਗਾ, ਵਿਆਹ ਦੇ ਵਿੱਚ ਉਹਨਾਂ ਜਦੋਂ ਖੁਸ਼ੀ ਵਿੱਚ ਫਾਇਰਿੰਗ ਕੀਤੀ ਤੇ ਪਿਛਲੇ ਬੰਨੇ ਜਿਹੜਾ ਵੀਡੀਓਗ੍ਰਾਫਰ ਸੀਗਾ ਉਹ ਉੱਚੇ ਥਾਂ ਚੜ੍ਹ ਕੇ ਵੀਡੀਓ ਬਣਾ ਰਿਹਾ ਸੀਗਾ ਤੇ ਉਹਦੀ ਥੱਲੇ ਗਰਦਨ ਤੇ ਗੋਲੀ ਲੱਗਣ ਨਾਲ ਉਹਦੀ ਡੈਥ ਹੋ ਗਈ ਸੀਗੀ। ਪਿਛਲੇ ਦਿਨੀਂ ਇੱਕ ਹੋਰ ਤਰਨਤਾਰਨ ਦੇ ਕੋਲ ਇੱਕ ਵਿਆਹ ਸ਼ਾਦੀ ਵਿੱਚ ਫਾਇਰਿੰਗ ਕੀਤੀ ਤੇ ਉਹਦੀ ਲੜਕੀ ਦੀ ਭਰਜਾਈ ਜਿਹੜੀ ਸੀ ਉਹਦੀ ਡੈਥ ਹੋ ਗਈ ਸੀਗੀ। ਪਿੱਛੇ ਫਿਰੋਜ਼ਪੁਰ ਦੇ ਵਿੱਚ ਇੱਕ ਪਿੱਛੇ ਐਕਸੀਡੈਂਟ ਹੋਇਆ ਸੀਗਾ ਤੇ ਛੋਟੇ ਬੱਚੇ ਨੇ ਕਿਸੇ ਕੋਲੋਂ ਗੰਨ ਫੜ ਕੇ ਉਹ ਚਲਾ ਦਿੱਤੀ, ਅਚਾਨਕ ਚੱਲ ਗਈ ਤੇ ਉਸ ਵੀ ਕਿਸੇ ਰਿਸ਼ਤੇਦਾਰ ਦੀ ਡੈਥ ਹੋ ਗਈ ਸੀ। ਇਹ ਐਕਸੀਡੈਂਟ ਗਿਣਨ ਲੱਗੀਏ ਤੇ ਇਹ ਮੁੱਕਣੇ ਨਹੀਂ। ਲੇਕਿਨ ਤੁਹਾਡੇ ਨਾਲ ਅਸੀਂ ਗੱਲ ਕਰਨ ਦਾ ਮਕਸਦ ਕੀ ਆ ਕਿ ਜਿਹੜੇ ਇਹ ਐਕਸੀਡੈਂਟ ਹੋ ਰਹੇ ਨੇ, ਇਹ ਕਿਤੇ ਡੂੰਘਾਈ ਨਾਲ ਸੋਚਣਾ ਬਣਦਾ ਕਿ ਇਹ ਐਕਸੀਡੈਂਟ ਹੋ ਕਿਉਂ ਰਹੇ ਨੇ। ਇਹ ਆਪਣੀ ਹਥਿਆਰਾਂ ਦੀ ਪ੍ਰਦਰਸ਼ਨੀ ਬੰਦ ਕਰ ਦਈਏ। ਇਹ ਹਥਿਆਰਾਂ ਨਾਲ ਲੋਕਾਂ ਨੂੰ ਜਿਹੜਾ ਅਸੀਂ ਦਿਖਾ ਰਹੇ ਹਾਂ ਜਾਂ ਲੋਕਾਂ ਵਿੱਚ ਇਹ ਟੌਹਰ ਬਣਾ ਰਹੇ ਹਾਂ, ਕਿਤੇ ਨਾ ਕਿਤੇ ਸਾਡੇ ਫੁਕਰੇਪਨ ਦੀ ਨਿਸ਼ਾਨੀ ਦਿਖ ਰਹੀ ਆ। ਸੋ ਇਸ ਹਥਿਆਰਾਂ ਨਾਲ ਆਪਣੀ ਪ੍ਰਦਰਸ਼ਨੀ ਕਰਨੀ ਬੰਦ ਕਰ ਦਈਏ ਤੇ ਇਹਨਾਂ ਨੂੰ ਵਿਆਹਾਂ ਸ਼ਾਦੀਆਂ ਵਿੱਚ ਚਲਾਉਣਾ ਬੰਦ ਕਰ ਦਈਏ। ਇਹ ਪਿੰਡ ਦੀ ਪਰਿਆ ਪੰਚਾਇਤ ਜਾਂ ਪਿੰਡ ਦੇ ਜਿਹੜੇ ਸਿਆਣੇ ਲੋਕ ਨੇ ਜਾਂ ਪੈਲਸਾਂ ਵਾਲੇ, ਜੇ ਸਾਰੇ ਰਲ ਮਿਲ ਕੇ ਇਸ ਗੱਲ ਦਾ ਇਹ ਕੋਈ ਨਾ ਕੋਈ ਰਾਹ ਕੱਢਣ, ਤਾਂ ਜੋ ਜਿਹੜੇ ਹਥਿਆਰ ਆ ਇਹ ਐਸੇ ਪਬਲਿਕ ਵਾਲੀ ਥਾਂ ਤੇ, ਐਸੀ ਪਲੇਸ ਤੇ ਇਹ ਨਾ ਦਿਖਾਏ ਜਾਣ, ਨਾ ਪ੍ਰਦਰਸ਼ਨੀ ਕੀਤੀ ਜਾਵੇ ਤੇ ਨਾ ਇਹਨਾਂ ਨੂੰ ਬਾਹਰ ਨੁਮਾਇਸ਼ ਵਾਸਤੇ ਲਹਿਰਾਇਆ ਜਾਵੇ ਤੇ ਨਾ ਇਹਨਾਂ ਨਾਲ ਕੋਈ ਫਾਇਰਿੰਗ ਕੀਤੀ ਜਾਵੇ। ਸੋ ਵੀਰੋ, ਇਹ ਵੀਡੀਓ ਜਿਹੜੀ ਆ ਇਹ ਮੈਂ ਤੁਹਾਡੇ ਕਿਸੇ ਆਪਣੇ ਰਿਸ਼ਤੇਦਾਰ ਕਰਕੇ ਬਣਾ ਰਿਹਾ, ਤਾਂ ਜੋ ਕਿਸੇ ਦੀ ਜਾਨ ਬਚ ਜਾਵੇ ਇਸ ਵੀਡੀਓ ਨਾਲ, ਹੋਰ ਕਿਸੇ ਨੂੰ ਅਕਲ ਆ ਜਾਵੇ ਤੇ ਉਹ ਹਥਿਆਰਾਂ ਦੀ ਪ੍ਰਦਰਸ਼ਨੀ ਨਾ ਕਰੇ ਤੇ ਉਹ ਹਥਿਆਰਾਂ ਨੂੰ ਇਸ ਤਰ੍ਹਾਂ ਫਾਇਰਿੰਗ ਨਾ ਕਰੇ ਤੇ ਕਿਸੇ ਦੀ ਜ਼ਿੰਦਗੀ ਬਚ ਗਈ ਤੇ ਸਮਝ ਲਓ ਇਹ ਸਾਡੀ ਵੀਡੀਓ ਬਣਾਉਣ ਦਾ ਮਕਸਦ ਵੀ ਕਾਮਯਾਬ ਹੋ ਗਏ ਆ ਕਿ ਅਸੀਂ ਅੱਜ ਜਿਹੜੀ ਇਹ ਵੀਡੀਓ ਆ ਇਹ ਤੁਸੀਂ ਦੇਖ ਕੇ ਅੱਗੇ ਹੋਰ ਸ਼ੇਅਰ ਕਰਨਾ ਤਾਂ ਜੋ ਕਿਸੇ ਦੀ ਜਾਨ ਬਚ ਸਕੇ। Thank you ਜੀ, ਧੰਨਵਾਦ।